ਲਓ ਜੀ ਕਿਸਾਨ ਵੀਰੋ, Manpuri Dairy Farm ਕਠਿਆਲਾ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ 6 ਪਸ਼ੂ ਦਿਖਾਵਾਂਗੇ, ਜਿਨ੍ਹਾਂ ਵਿੱਚ ਦੋ ਵਹਿੜਾਂ ਅਤੇ ਦੋ ਇਹ ਝੋਟੀਆਂ, ਇੱਕ ਅੰਦਰ ਸੂਈ ਝੋਟੀ ਆ ਤੇ ਇੱਕ ਰੇੜੇ ਵਾਸਤੇ ਮਾਲੀ ਵੀ ਹੈਗਾ ਆਪਣੇ ਕੋਲ। ਜਿਹੜੀ ਆਹ ਵਹਿੜ ਆ, ਬਿਲਕੁਲ ਜਰਸੀ ਵਹਿੜ ਆ, ਠੰਡੀ ਧੀਰੀ ਵਹਿੜ ਆ, ਪਹਿਲਾ ਸੂਆ ਆ। ਦੇਖੋ ਜਿੱਥੇ ਮਰਜ਼ੀ ਹੱਥ ਵੇਖੋ, ਕੋਈ ਉਹੋ ਜਿਹੀ ਗੱਲ ਨਹੀਂ। ਦਿਨ ਸੂਣ ਦੇ ਅਜੇ ਕੋਈ 10 ਤੋਂ 12 ਖੜ ਸਕਦੀ ਆ। ਇਹਦਾ ਜਿਹੜਾ ਦੁੱਧ ਆ ਉਹ ਘੱਟ ਤੋਂ ਘੱਟ ਵੀ ਆਮ ਸੇਵਾ ਤੇ ਵੀ ਕੋਈ 12-13 ਲੀਟਰ ਜਿਹੜਾ ਉਹ ਨਰਮ ਭਰੇਗੀ। ਨੰਬਰ 2 ਤੇ ਆਹ ਜਿਹੜੀ ਵਹਿੜ ਆ, HF cross ਵਹਿੜ ਆ, ਬਹੁਤ ਪਿਆਰਾ ਥਣ ਲੱਗਾ ਇਹ ਵਹਿੜ ਨੂੰ ਵੀ, ਆ ਵੇਖੋ, ਅਤੇ ਮਿਲਕ ਵੈਨ ਵੀ ਬਹੁਤ ਸੋਹਣੀ ਆ। ਇਹ ਵੀ ਜਿਹੜੇ ਦੁੱਧ ਆ ਕੋਈ 15-16 ਲੀਟਰ ਦੇ ਏੜ ਗੇੜ ਭਰੇਗੀ। ਆਹ ਵੇਖੋ, ਬਹੁਤ ਵਧੀਆ ਵਹਿੜ ਆ। ਨੰਬਰ 3 ਤੇ ਪਹਿਲੇ ਸੂਏ ਝੋਟੀ ਤੁਹਾਨੂੰ ਦਿਖਾਵਾਂਗੇ। ਵੇਖੋ, ਕੋਕਾ ਸਿੰਗ ਆ, ਬਿਲਕੁਲ ਛੋਟਾ ਸਿੰਗ ਆ ਅਤੇ ਥਣ ਵੀ ਜਿਹੜਾ ਤੁਹਾਨੂੰ ਦਿਖਾਉਂਦੇ ਆ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਾ। ਦੇਖੋ, ਬੜੀ ਵਿਰਲ ਤੇ ਆ। ਇਹ ਕੋਈ ਸੂਣ ਦੇ ਵਿੱਚ ਇਹ ਵੀ ਕੋਈ 10 ਤੋਂ 12 ਦਿਨ ਖੜ ਸਕਦੀ ਆ। ਵੇਖੋ ਜੀ, ਥੱਲੇ ਬਣੇਗੀ ਝੋਟੀ ਕਾਫੀ, ਬਹੁਤ ਪਿਆਰੀ ਹੈ ਝੋਟੀ ਇਹ ਵੀ। ਨੰਬਰ 4 ਤੇ ਮੈਂਹ ਆ, ਵੇਖੋ, ਤੀਜਾ ਸੂਆ ਮੈਂਹ ਦਾ, ਬਹੁਤ ਪਲੀ ਜੁੜੀ ਵੱਡੀ ਮੈਂਹ ਆ, ਬਹੁਤ ਵਧੀਆ ਥਣ ਲੱਗਾ। ਇਹਦਾ ਵੀ ਸੂਣ ਦੇ ਵਿੱਚ ਅਜੇ ਟਾਈਮ ਕੋਈ ਜੀ ਕਰੇ 10 ਤੋਂ 15 ਦਿਨ ਇਹ ਵੀ ਲੈ ਜਾਏ। ਕਾਫੀ ਥੱਲੇ ਥਣ ਆ, ਵੇਖੋ ਹੁੰਦਾ, ਬਹੁਤ ਵੱਡੀ ਮੈਂਹ ਆ, ਪਲੀ ਜੁੜੀ ਆ। ਤੇ ਕਿਸਾਨ ਵੀਰੋ, ਨੰਬਰ 5 ਤੇ ਤੁਹਾਨੂੰ ਆ ਭੋਡੀ ਝੋਟੀ ਦਿਖਾਵਾਂਗੇ, ਜਿਹਦਾ ਦੂਜਾ ਸੂਆ ਆ ਤੇ ਤਾਜ਼ੀ ਸੂਈ ਆ, ਸੂਈ ਨੂੰ ਕੋਈ ਹਫ਼ਤੇ ਲਾਗੇ ਬੰਨੇ ਹੋ ਗਿਆ ਆ, ਜਿਹਦੇ ਥੱਲੇ ਠੰਡਾ ਲੀਟਰ ਮਾਰ ਕੇ 11 ਤੋਂ 12 ਲੀਟਰ ਦੁੱਧ ਆ। ਆ ਵੇਖੋ, ਭੋਡੀ ਸਿੰਗਾਂ ਦੀ ਆ। ਆ ਮਗਰ ਇਹਦੇ ਜੋ ਜਵਾਕ ਆ, ਕੱਟਾ ਆ ਗਿਆ ਜੀ। ਆ ਵੇਖੋ, ਇਹ ਟੋਟਲ ਪੰਜ ਪਸ਼ੂ ਵਿਕਾਊ ਨੇ ਤੇ ਛੇਵਾਂ ਆ ਮਾਲੀ ਆ ਰੇੜੇ ਵਾਸਤੇ, 10 ਮਹੀਨਿਆਂ ਦਾ ਕੱਟਾ ਆ। ਵਧੀਆ ਬਰੀਡ ਆ, ਚੰਗਾ ਤਿਆਰ ਹੋਣ ਡਿਆ। ਇਹ ਵੀ ਕਿਸੇ ਨੂੰ ਜ਼ਰੂਰਤ ਹੋਏ ਸੰਪਰਕ ਕਰ ਸਕਦੇ ਆ। ਅੱਜ ਦੀ ਜੋ ਤਰੀਕ 29/7/2023 'ਚ ਤੁਹਾਨੂੰ ਤਿੰਨ ਮੱਝਾਂ ਅਤੇ ਦੋ ਗਾਵਾਂ ਜਿਹੜੀਆਂ ਦਿਖਾ ਰਹੇ ਹਾਂ, ਬਹੁਤ ਵਧੀਆ ਨੇ। ਜਿਸ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਉਹ ਐਡਰੈਸ ਨੋਟ ਕਰ ਲਓ: ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਨਾਮ ਉੱਤਮ ਸਿੰਘ, ਫੋਨ ਨੰਬਰ 9855476701, ਇੱਕ ਨੰਬਰ 98142 56054। ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਅਤੇ Manpuri Dairy Farm ਕਠਿਆਲਾ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਨਾ। ਸਾਰੇ ਵੀਰਾਂ ਦਾ ਧੰਨਵਾਦ ਜੀ।